ਮੇਰੇ ਘਰ ਵਾਲੇ ਦੀ ਮੌਤ ਤੋਂ ਬਾਅਦ ਮੈਂ ਆਪਣੇ ਸਹੁਰੇ ਪਰਿਵਾਰ ਨਾਲ ਹੀ ਰਹਿੰਦੀ ਸੀ। ਮੇਰੇ ਸਹੁਰੇ ਪਰਿਵਾਰ ਵਿੱਚ ਮੇਰੇ ਸੱਸ ਸਹੁਰਾ, ਮੇਰੇ ਜੇਠ ਜਠਾਣੀ ਤੇ ਉਹਨਾਂ ਦੇ ਬੱਚੇ ਸੀ। ਮੇਰੇ ਜੇਠ ਜਠਾਣੀ ਦੇ ਦੋ ਮੁੰਡੇ ਸੀ ਤੇ ਮੇਰੇ ਇੱਕ ਕੁੜੀ ਸੀ। ਜਠਾਣੀ ਦੇ ਮੁੰਡੇ ਮੇਰੀ ਕੁੜੀ ਨਾਲੋਂ ਥੋੜ੍ਹੇ ਵੱਡੇ ਸੀ ਤੇ ਜਦੋਂ ਦੀ ਮੇਰੇ ਘਰ ਵਾਲੇ ਦੀ ਮੌਤ ਹੋਈ ਸੀ, ਮੈਂ ਬਸ ਇਹੀ ਸੋਚ ਲਿਆ ਸੀ ਕਿ ਮੈਂ ਆਪਣੇ ਸਹੁਰੇ ਘਰ ਹੀ ਰਹਿਣਾ ਆ। ਪਰ ਸਹੁਰੇ ਘਰ ਮੈਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮੇਰੇ ਮਾਂ ਪਿਓ ਵੀ ਮੈਨੂੰ ਲਿਜਾਣ ਲਈ ਤਿਆਰ ਸੀ। ਉਹ ਮੈਨੂੰ ਹਮੇਸ਼ਾ ਕਹਿੰਦੇ ਸੀ ਕਿ ਤੂੰ ਦੂਜਾ ਵਿਆਹ ਕਰਵਾ ਲਾ, ਪਰ ਮੈਂ ਦੂਜਾ ਵਿਆਹ ਕਰਵਾਉਣ ਲਈ ਤਿਆਰ ਨਹੀਂ ਸੀ। ਮੈਂ ਹਮੇਸ਼ਾ ਇਹੀ ਸੋਚਦੀ ਸੀ ਕਿ ਮੇਰੀ ਧੀ ਦਾ ਕਿਸੇ ਨੇ ਪਿਓ ਨਹੀਂ ਬਣਨਾ। ਮੇਰੇ ਸੱਸ ਤੇ ਸਹੁਰਾ ਬੜੇ ਮਿੱਠੇ ਬਣਦੇ ਸੀ। ਉਹ ਮੈਨੂੰ ਕਹਿੰਦੇ ਸੀ, ਕੋਈ ਨਾ, ਤੈਨੂੰ ਅਸੀਂ ਆਪਣੀ ਧੀ ਬਣਾ ਕੇ ਰੱਖਾਂਗੇ, ਤੂੰ ਸਾਨੂੰ ਛੱਡ ਕੇ ਕਿਤੇ ਨਾ ਜਾ, ਕਿਉਂਕਿ ਘਰ ਦਾ ਸਾਰਾ ਕੰਮ ਮੈਂ ਹੀ ਜ਼ਿਆਦਾ ਕਰਦੀ ਸੀ। ਜਠਾਣੀ ਤਾਂ ਬਸ ਐਸ਼ੋ ਆਰਾਮ 'ਚ ਰਹਿੰਦੀ ਸੀ। ਪਹਿਲਾਂ ਤਾਂ ਸੱਸ ਸਹੁਰਾ ਵੀ ਬੜਾ ਪਿਆਰ ਨਾਲ ਰਹਿੰਦੇ ਸੀ, ਪਰ ਜਿਉਂ-ਜਿਉਂ ਟਾਈਮ ਬੀਤਦਾ ਗਿਆ, ਉਹਨਾਂ ਨੇ ਵੀ ਮੇਰੇ ਨਾਲ ਥੋੜ੍ਹਾ ਅਜੀਬ ਜਿਹਾ ਵਤੀਰਾ ਸ਼ੁਰੂ ਕਰ ਦਿੱਤਾ। ਘਰ ਵਿੱਚ ਮੇਰੇ ਜੇਠ ਤੇ ਜਠਾਣੀ ਦੀ ਚੱਲਦੀ ਸੀ, ਜਿਸ ਕਰਕੇ ਮੇਰੇ ਸੱਸ ਸਹੁਰਾ ਵੀ ਮੇਰੀ ਗੱਲ ਨਹੀਂ ਮੰਨਦੇ ਸੀ। ਮੈਨੂੰ ਉੱਦਾਂ ਕੋਈ ਪੁੱਛਦਾ ਹੀ ਨਹੀਂ ਸੀ। ਮੈਂ ਤਾਂ ਬਸ ਇੱਕ ਕੰਮ ਕਰਨ ਨੂੰ ਰੱਖੀ ਹੋਈ ਸੀ। ਪਰ ਮੈਂ ਸੋਚਦੀ ਸੀ ਕਿ ਇਸ ਪਰਿਵਾਰ ਵਿੱਚ ਮੇਰੀ ਧੀ ਪਲ ਜੂਗੀ, ਪੜ੍ਹ ਲਿਖ ਜੂਗੀ, ਬਸ ਇਸੇ ਕਰਕੇ ਮੈਂ ਘਰ ਦਾ ਸਾਰਾ ਕੰਮ ਕਰਦੀ ਸੀ। ਪਰ ਇੱਕ ਦਿਨ ਮੇਰਾ ਮਨ ਬੜਾ ਦੁਖੀ ਹੋ ਗਿਆ। ਮੇਰੀ ਜਠਾਣੀ ਮੈਨੂੰ ਬੜੀਆਂ ਗਾਲ੍ਹਾਂ ਕੱਢਦੀ ਸੀ, ਨਾਲੇ ਮੇਰੇ ਕੋਲੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਸੀ, ਫਿਰ ਵੀ ਮੈਨੂੰ ਗਾਲ੍ਹਾਂ ਕੱਢਦੀ ਰਹਿੰਦੀ ਸੀ। ਮੇਰਾ ਮਨ ਬੜਾ ਦੁਖੀ ਹੋਇਆ ਤੇ ਮੈਂ ਜਲਦਬਾਜ਼ੀ 'ਚ ਫੈਸਲਾ ਕੀਤਾ ਕਿ ਮੈਂ ਆਪਣੇ ਪੇਕੇ ਚਲੀ ਜਾਊਂਗੀ। ਮੇਰੇ ਜੇਠ ਤੇ ਜਠਾਣੀ ਸ਼ਹਿਰ ਗਏ ਹੋਏ ਸੀ। ਉਹਨਾਂ ਦੇ ਜਾਣ ਤੋਂ ਬਾਅਦ ਮੈਂ ਆਪਣੀ ਕੁੜੀ ਨੂੰ ਨਾਲ ਲੈ ਕੇ ਬੱਸ ਸਟੈਂਡ 'ਤੇ ਆ ਗਈ। ਮੈਂ ਜ਼ਿਆਦਾ ਕੱਪੜੇ ਵੀ ਨਹੀਂ ਚੁੱਕੇ ਸੀ, ਬਸ ਗੁੱਸੇ ਨਾਲ ਭਰੀ ਹੋਈ ਸੀ। ਉਸ ਟਾਈਮ ਮੇਰੀ ਸੱਸ ਵੀ ਘਰ ਨਹੀਂ ਸੀ, ਸਹੁਰਾ ਤਾਂ ਖੇਤ 'ਚ ਗਿਆ ਹੋਇਆ ਸੀ। ਜਦੋਂ ਮੈਂ ਬੱਸ ਸਟੈਂਡ 'ਤੇ ਬੈਠੀ ਸੀ ਤਾਂ ਮਨ ਵਿੱਚ ਇਹ ਆਇਆ ਕਿ ਮਾਂ ਪਿਓ ਦੇ ਘਰ ਜਾ ਕੇ ਕਿੰਨਾ ਕੁ ਟਾਈਮ ਬੈਠੀ ਰਹੂੰਗੀ। ਜੇ ਮਾਂ ਪਿਓ ਦੇ ਘਰ ਜਾ ਕੇ ਬੈਠੂੰਗੀ ਤਾਂ ਉਹਨਾਂ ਨੇ ਮੈਨੂੰ ਵਿਆਹ ਲਈ ਹੀ ਮਨਾਉਣਾ ਆ, ਇਸ ਕਰਕੇ ਮੈਨੂੰ ਉੱਥੇ ਨਹੀਂ ਜਾਣਾ ਚਾਹੀਦਾ। ਇਸ ਤਰ੍ਹਾਂ ਕਈ ਗੱਲਾਂ ਦਾ ਵਿਚਾਰ ਮਨ ਵਿੱਚ ਕਰੀ ਜਾ ਰਹੀ ਸੀ। ਇਸ ਤਰ੍ਹਾਂ ਕਰਦੇ ਕਰਦੇ ਮਨ ਬਣਾ ਲਿਆ ਕਿ ਘਰ ਨੂੰ ਵਾਪਸ ਚਲੀ ਜਾਂਦੀ ਹਾਂ। ਹੁਣ ਤੱਕ ਮੇਰਾ ਗੁੱਸਾ ਵੀ ਠੰਡਾ ਜਿਹਾ ਹੋ ਗਿਆ ਸੀ। ਮੈਂ ਆਪਣੀ ਕੁੜੀ ਦੀ ਉਂਗਲ ਫੜੀ ਤੇ ਘਰ ਵੱਲ ਨੂੰ ਤੁਰ ਪਈ। ਮਨ ਵਿੱਚ ਇੱਕ ਤਰ੍ਹਾਂ ਦਾ ਡਰ ਵੀ ਸੀ ਕਿ ਮੇਰੀ ਸੱਸ ਜਾਂ ਸਹੁਰਾ ਘਰ ਨਾ ਵਾਪਸ ਆ ਗਏ ਹੋਣ। ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੈਂ ਇਸ ਤਰ੍ਹਾਂ ਘਰ ਛੱਡ ਕੇ ਜਾਣ ਲੱਗੀ ਸੀ ਤਾਂ ਪਤਾ ਨਹੀਂ ਮੈਨੂੰ ਕੀ ਬੋਲਣਗੇ, ਕਿਉਂਕਿ ਸਾਰੇ ਰਲ ਮਿਲ ਕੇ ਹੀ ਮੈਨੂੰ ਪਰੇਸ਼ਾਨ ਕਰਦੇ ਸੀ। ਪਰ ਸ਼ੁਕਰ ਸੀ ਕਿ ਜਦ ਮੈਂ ਘਰ ਵਾਪਸ ਆਈ ਤਾਂ ਘਰ 'ਚ ਕੋਈ ਨਹੀਂ ਸੀ। ਜਿਸ ਤਰ੍ਹਾਂ ਮੈਂ ਘਰ ਦਾ ਦਰਵਾਜ਼ਾ ਬਾਹਰੋਂ ਬੰਦ ਕਰਕੇ ਆਈ ਸੀ, ਦਰਵਾਜ਼ਾ ਉਸੇ ਤਰ੍ਹਾਂ ਬੰਦ ਪਿਆ ਸੀ। ਪਹਿਲਾਂ ਜਾ ਕੇ ਮੈਂ ਪਾਣੀ ਪੀਤਾ ਤੇ ਫਿਰ ਮੰਜੇ 'ਤੇ ਬੈਠ ਗਈ ਤੇ ਸੁੱਖ ਦਾ ਸਾਹ ਲਿਆ। ਸੋਚਿਆ ਕਿ ਥੋੜ੍ਹਾ ਟਾਈਮ ਆਰਾਮ ਕਰ ਲੈਂਦੀ ਹਾਂ, ਪਰ ਆਰਾਮ ਕਰਨ ਦਾ ਟਾਈਮ ਕਿੱਥੇ ਸੀ। ਇੰਨੇ ਟਾਈਮ ਤੱਕ ਮੇਰੇ ਜੇਠ ਤੇ ਜਠਾਣੀ ਵੀ ਘਰ ਵਾਪਿਸ ਆ ਗਏ ਤੇ ਉਹਨਾਂ ਕੋਲੋਂ ਮੈਨੂੰ ਬੜਾ ਡਰ ਜਿਹਾ ਆਉਂਦਾ ਸੀ। ਮੈਂ ਉੱਠ ਕੇ ਜਲਦੀ ਜਲਦੀ ਰਸੋਈ 'ਚ ਚਲੀ ਗਈ ਤੇ ਉਹਨਾਂ ਲਈ ਚਾਹ ਬਣਾਉਣ ਲੱਗ ਗਈ।
ਹੁਣ ਮੇਰਾ ਗੁੱਸਾ ਸ਼ਾਂਤ ਹੋ ਗਿਆ ਸੀ ਤੇ ਫਿਰ ਆਪਣੇ ਕੰਮਾਂ ਵਿੱਚ ਲੱਗ ਗਈ। ਮੇਰੀ ਜਠਾਣੀ ਮੈਨੂੰ ਆਵਾਜ਼ਾਂ ਮਾਰਨ ਲੱਗੀ। ਮੈਂ ਕਿਹਾ, ਕੀ ਹੋਇਆ? ਕਹਿਣ ਲੱਗੀ ਕਿ ਤੇਰੇ ਲਈ ਇੱਕ ਕੰਮ ਆ। ਮੈਂ ਕਿਹਾ, ਕਿਹੜਾ ਕੰਮ? ਕਹਿਣ ਲੱਗੀ ਕਿ ਬੈਂਕ ਵਿੱਚ ਇੱਕ ਚਾਹ ਬਣਾਉਣ ਵਾਲੀ ਲੇਡੀ ਦੀ ਲੋੜ ਆ, ਮੈਂ ਚਾਹੁੰਦੀ ਹਾਂ ਕਿ ਉੱਥੇ ਤੂੰ ਲੱਗ ਜਾ, ਨਾਲੇ ਚਾਰ ਪੈਸੇ ਘਰ ਆਉਣਗੇ, ਨਾਲੇ ਦਿਨ ਵੇਲੇ ਤੂੰ ਵਿਹਲੀ ਹੀ ਹੁੰਨੀ ਆ। ਉਹਦੀ ਗੱਲ ਸੁਣ ਕੇ ਮੈਨੂੰ ਬੜਾ ਗੁੱਸਾ ਆਇਆ, ਕਿਉਂਕਿ ਘਰ ਵਿੱਚ ਵੀ ਸਾਰਾ ਦਿਨ ਮੇਰਾ ਕੰਮ ਨਹੀਂ ਮੁੱਕਦਾ ਸੀ, ਪਰ ਮੈਂ ਹੁਣ ਕੀ ਕਰ ਸਕਦੀ ਸੀ, ਉਹਨਾਂ ਦੇ ਵੱਸ ਜੋ ਪਈ ਸੀ। ਮੇਰੀ ਸੱਸ ਨੇ ਵੀ ਇਸ ਗੱਲ ਵਿੱਚ ਹਾਮੀ ਭਰ ਦਿੱਤੀ, ਤਾਂ ਫਿਰ ਮੈਂ ਕੀ ਕਹਿ ਸਕਦੀ ਸੀ। ਮੈਂ ਕਿਹਾ, ਠੀਕ ਹੈ, ਕੋਈ ਗੱਲ ਨਹੀਂ। ਇੰਨੀ ਗੱਲ ਕਹਿ ਕੇ ਮੈਂ ਚੁੱਪ ਕਰ ਗਈ ਤਾਂ ਉਹ ਮੈਨੂੰ ਕਹਿਣ ਲੱਗੀ, ਕੱਲ੍ਹ ਤੋਂ ਤੂੰ ਉਸ ਕੰਮ 'ਤੇ ਜਾਣਾ ਆ। ਮੈਂ ਕਿਹਾ, ਠੀਕ ਆ। ਮੈਂ ਸੋਚਿਆ ਵੈਸੇ ਵੀ ਮੈਂ ਦਿਨ ਵਿੱਚ ਇਹਨਾਂ ਦੀਆਂ ਹੀ ਗੱਲਾਂ ਸੁਣਦੀ ਹਾਂ, ਉੱਥੇ ਇਹਨਾਂ ਦੀਆਂ ਗੱਲਾਂ ਤਾਂ ਨਹੀਂ ਸੁਣਨੀਆਂ ਪੈਣਗੀਆਂ। ਅਗਲੇ ਦਿਨ ਜੇਠ ਤੇ ਜਠਾਣੀ ਮੈਨੂੰ ਬੈਂਕ ਵਿੱਚ ਲੈ ਗਏ ਤੇ ਉੱਥੇ ਮੈਨੂੰ ਛੱਡ ਆਏ। ਬੈਂਕ ਵਿੱਚ ਮੁਲਾਜ਼ਮਾਂ ਵਾਸਤੇ ਚਾਹ ਬਣਾਉਣੀ ਹੁੰਦੀ ਸੀ। ਹੁਣ ਮੈਂ ਘਰ ਦੇ ਕੰਮ ਦੇ ਨਾਲ ਨਾਲ ਬੈਂਕ ਵਿੱਚ ਵੀ ਕੰਮ ਕਰਨ ਜਾਂਦੀ ਸੀ। ਪਰ ਇੱਕ ਗੱਲ ਸੀ, ਉੱਥੇ ਟਾਈਮ ਵਧੀਆ ਲੰਘ ਜਾਂਦਾ ਸੀ। ਇੱਕ ਦਿਨ ਸਾਡੇ ਘਰ ਵਿੱਚ ਬਹੁਤ ਲੜਾਈ ਹੋਈ ਸੀ। ਮੇਰੇ ਜੇਠ ਤੇ ਜਠਾਣੀ ਮੈਨੂੰ ਕਾਫੀ ਬੋਲੇ ਸੀ, ਜਿਸ ਕਰਕੇ ਮੈਂ ਬੈਂਕ ਵਿੱਚ ਇੱਕ ਸਾਈਡ 'ਤੇ ਬੈਠ ਕੇ ਰੋ ਰਹੀ ਸੀ। ਬੈਠੀ ਤਾਂ ਮੈਂ ਬਾਹਰ ਸੀ, ਪਰ ਇੱਕ ਬੈਂਕ ਵਾਲਾ ਮੁੰਡਾ ਮੇਰੇ ਵੱਲ ਹੀ ਵੇਖੀ ਜਾਂਦਾ ਸੀ। ਇਹ ਗੱਲ ਮੈਂ ਉਦੋਂ ਨੋਟ ਕੀਤੀ ਜਦੋਂ ਮੈਂ ਆਪਣੀਆਂ ਅੱਖਾਂ ਪੂੰਝ ਕੇ ਅੰਦਰ ਆਈ ਤਾਂ ਉਹ ਮੈਨੂੰ ਪੁੱਛਣ ਲੱਗਾ ਕਿ ਇੱਕ ਮਿੰਟ ਮੇਰੇ ਕੋਲ ਆਇਓ। ਮੈਂ ਕਿਹਾ, ਹਾਂਜੀ ਦੱਸੋ, ਤੁਹਾਨੂੰ ਕੁਝ ਚਾਹੀਦਾ? ਤਾਂ ਉਹ ਕਹਿਣ ਲੱਗਾ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਆ, ਮੈਂ ਤੁਹਾਨੂੰ ਹਰ ਰੋਜ਼ ਵੇਖਦਾ ਕਿ ਤੁਸੀਂ ਬੜੇ ਸੈਡ ਸੈਡ ਜਿਹੇ ਰਹਿੰਦੇ ਹੋ ਤੇ ਤੁਸੀਂ ਅੱਜ ਰੋ ਰਹੇ ਸੀ, ਕੀ ਗੱਲ ਹੋ ਗਈ? ਮੈਂ ਤੁਹਾਡੀ ਕੁਝ ਮਦਦ ਕਰ ਸਕਦਾ? ਮੈਂ ਹੱਸ ਕੇ ਕਿਹਾ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਤਾਂ ਉਹ ਕਹਿਣ ਲੱਗਾ, ਨਹੀਂ ਨਹੀਂ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ, ਪਰ ਮੈਂ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਟਾਲ ਦਿੱਤਾ। ਹਰ ਰੋਜ਼ ਉਹ ਮੈਨੂੰ ਫੋਲੋ ਕਰਦਾ ਰਹਿੰਦਾ ਸੀ। ਇਹ ਗੱਲ ਮੈਂ ਨੋਟ ਕੀਤੀ ਸੀ ਤੇ ਇੱਕ ਦਿਨ ਉਸ ਮੁੰਡੇ ਨੇ ਮੈਨੂੰ ਅਜੀਬ ਜਿਹੀ ਗੱਲ ਕਹਿ ਦਿੱਤੀ, ਜਿਸ ਨੂੰ ਸੁਣ ਕੇ ਮੈਂ ਹੈਰਾਨ ਰਹਿ ਗਈ। ਉਹਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਪਿਆਰ ਕਰਦਾ। ਉਹਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ, ਕਿਉਂਕਿ ਉਹ ਮੇਰੇ ਨਾਲੋਂ ਘੱਟੋ ਘੱਟ ਦੋ ਤਿੰਨ ਸਾਲ ਛੋਟਾ ਹੋਊਗਾ। ਬੇਸ਼ੱਕ ਮੇਰਾ ਵਿਆਹ ਵੀ ਛੋਟੀ ਉਮਰ ਵਿੱਚ ਹੋ ਗਿਆ ਸੀ, ਪਰ ਫਿਰ ਵੀ ਮੈਂ ਇੱਕ ਬੱਚੇ ਦੀ ਮਾਂ ਸੀ ਤੇ ਇੱਕ ਪਤੀ ਦੀ ਵਿਧਵਾ ਸੀ। ਇਸ ਕਰਕੇ ਮੈਂ ਉਹਦੇ ਕੋਲ ਉੱਠ ਕੇ ਸਾਈਡ 'ਤੇ ਚਲੀ ਗਈ, ਕਿਉਂਕਿ ਮੇਰਾ ਸਰੀਰ ਕੰਬਣ ਲੱਗ ਗਿਆ ਸੀ। ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹ ਮੈਨੂੰ ਅਜੇ ਕੁਆਰੀ ਸਮਝਦਾ ਹੋਣਾ ਆ, ਕਿਉਂਕਿ ਮੈਂ ਵੇਖਣ ਵਿੱਚ ਲੱਗਦੀ ਨਹੀਂ ਸੀ ਕਿ ਮੈਂ ਇੱਕ ਬੱਚੇ ਦੀ ਮਾਂ ਹੋਊਂਗੀ। ਉਹ ਮੇਰੇ ਪਿੱਛੇ ਉੱਥੇ ਵੀ ਚਲਾ ਗਿਆ ਤੇ ਮੈਨੂੰ ਕਹਿਣ ਲੱਗਾ ਕਿ ਤੁਹਾਨੂੰ ਮੈਂ ਪਸੰਦ ਨਹੀਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਮੈਂ ਤੁਹਾਨੂੰ ਬਹੁਤ ਖੁਸ਼ ਰੱਖੂੰਗਾ, ਮੈਂ ਤੁਹਾਨੂੰ ਆਪਣੀ ਹਮਸਫਰ ਬਣਾਉਣਾ ਚਾਹੁੰਦਾ। ਤਾਂ ਮੈਂ ਉਹਨੂੰ ਕਿਹਾ ਕਿ ਤੈਨੂੰ ਪਤਾ ਮੈਂ ਇੱਕ ਬੱਚੇ ਦੀ ਮਾਂ ਆ, ਕਿਸੇ ਪਤੀ ਦੀ ਵਿਧਵਾ ਆ? ਤਾਂ ਉਹ ਮੈਨੂੰ ਕਹਿਣ ਲੱਗਾ, ਹਾਂ, ਮੈਨੂੰ ਸਾਰਾ ਕੁਝ ਤੁਹਾਡੇ ਬਾਰੇ ਪਤਾ ਆ। ਜੋ ਤੁਹਾਡਾ ਹਰ ਰੋਜ਼ ਮੈਂ ਸੈਡ ਜਿਹਾ ਮੂੰਹ ਦੇਖਦਾ ਸੀ ਤਾਂ ਮੈਂ ਅੰਦਾਜ਼ਾ ਲਗਾ ਲਿਆ ਸੀ ਕਿ ਤੁਸੀਂ ਜ਼ਰੂਰ ਕੋਈ ਦੁੱਖ ਦੇ ਮਾਰੇ ਹੋਣੇ ਤੇ ਤੁਹਾਡੇ ਬਾਰੇ ਮੈਂ ਸਭ ਕੁਝ ਪਤਾ ਕਰ ਲਿਆ। ਮੈਨੂੰ ਇਹ ਵੀ ਪਤਾ ਆ ਕਿ ਤੁਹਾਡੇ ਜੇਠ ਤੇ ਜਠਾਣੀ, ਸੱਸ ਸਹੁਰਾ ਤੁਹਾਨੂੰ ਕਿੰਨਾ ਤੰਗ ਕਰਦੇ ਨੇ।
ਉਹਦੇ ਮੂੰਹੋਂ ਇਹ ਗੱਲਾਂ ਸੁਣ ਕੇ ਮੈਂ ਹੈਰਾਨ ਰਹਿ ਗਈ ਤੇ ਮੈਂ ਉਹਨੂੰ ਕਿਹਾ ਕਿ ਫਿਰ ਵੀ ਤੁਸੀਂ ਮੇਰੇ ਨਾਲ ਵਿਆਹ ਕਰਨਾ ਚਾਹੁੰਦੇ ਹੋ, ਪਰ ਕਿਉਂ? ਉਹ ਕਹਿਣ ਲੱਗਾ, ਬਸ ਤੁਸੀਂ ਮੈਨੂੰ ਚੰਗੇ ਲੱਗਦੇ ਹੋ, ਮੈਂ ਤੁਹਾਨੂੰ ਇਸ ਦੁੱਖ ਵਿੱਚੋਂ ਬਾਹਰ ਕੱਢਣਾ ਚਾਹੁੰਦਾ ਹਾਂ। ਪਹਿਲਾਂ ਤਾਂ ਮੈਂ ਉਹਨੂੰ ਮਨ੍ਹਾ ਕਰਦੀ ਰਹੀ, ਮੈਂ ਉਹਨੂੰ ਟਾਲਦੀ ਰਹੀ, ਪਰ ਉਹ ਨਾ ਟਲਿਆ, ਉਹਨੇ ਮੇਰਾ ਪਿੱਛਾ ਹੀ ਨਾ ਛੱਡਿਆ। ਹੌਲੀ-ਹੌਲੀ ਉਹਨੇ ਮੇਰਾ ਦਿਲ ਜਿੱਤ ਹੀ ਲਿਆ। ਹੁਣ ਸਾਡੇ ਦੋਵਾਂ ਦੀਆਂ ਗੱਲਾਂ ਫੋਨ 'ਤੇ ਹੋਣ ਲੱਗ ਗਈਆਂ। ਉਹਨੇ ਮੈਨੂੰ ਪਰਸਨਲ ਫੋਨ ਲੈ ਕੇ ਦਿੱਤਾ। ਪਰ ਮੈਂ ਹਮੇਸ਼ਾ ਸੋਚਦੀ ਸੀ ਕਿ ਮੈਂ ਉਹਦੇ ਨਾਲ ਐਵੇਂ ਰਿਸ਼ਤਾ ਬਣਾ ਲਿਆ ਕਿਉਂਕਿ ਮੇਰਾ ਉਹਦਾ ਕੋਈ ਮੇਲ ਨਹੀਂ। ਉਹ ਇੱਕ ਬੈਂਕ ਵਿੱਚ ਮੁਲਾਜ਼ਮ ਲੱਗਾ ਸੀ ਤੇ ਮੈਂ ਇੱਕ ਚਾਹ ਬਣਾਉਣ ਵਾਲੀ ਨੋਰਮਲ ਜਿਹੀ ਨੌਕਰ ਸੀ। ਉਹ ਮੈਨੂੰ ਕਦੇ ਵੀ ਅਹਿਸਾਸ ਨਹੀਂ ਹੋਣ ਦਿੰਦਾ ਸੀ। ਉਹ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਪਿਆਰ ਕੋਈ ਜਾਤ ਪਾਤ ਜਾਂ ਅਮੀਰ ਗਰੀਬ ਵੇਖ ਕੇ ਨਹੀਂ ਹੁੰਦਾ, ਪਿਆਰ ਤਾਂ ਪਿਆਰ ਹੀ ਆ। ਪਰ ਮੈਨੂੰ ਹਮੇਸ਼ਾ ਹੀ ਡਰ ਰਹਿੰਦਾ ਸੀ ਕਿ ਜਦੋਂ ਸਾਡੇ ਘਰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਪਤਾ ਨਹੀਂ ਕੀ ਹੋਊਗਾ। ਮੈਂ ਉਹਨੂੰ ਵੀ ਹਮੇਸ਼ਾ ਇਹ ਗੱਲ ਕਹਿੰਦੀ ਸੀ। ਉਹ ਕਹਿਣ ਲੱਗਿਆ, ਤੈਨੂੰ ਕਿਸੇ ਦਾ ਕੋਈ ਡਰ ਨਹੀਂ ਤੇ ਇਹ ਤੇਰੀ ਜ਼ਿੰਦਗੀ ਆ, ਉਹ ਕੌਣ ਹੁੰਦੇ ਆ ਤੇਰੀ ਜ਼ਿੰਦਗੀ ਦਾ ਫੈਸਲਾ ਕਰਨ ਵਾਲੇ? ਉਸ ਮੁੰਡੇ ਦਾ ਨਾਮ ਹੈਪੀ ਸੀ। ਹੈਪੀ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਤੈਨੂੰ ਆਪਣੇ ਰਿਸ਼ਤੇ ਬਾਰੇ ਆਪਣੇ ਮੰਮੀ ਡੈਡੀ ਨਾਲ ਪਿੰਡ ਗੱਲ ਕਰਨੀ ਚਾਹੀਦੀ ਆ। ਪਰ ਮੈਂ ਮੰਮੀ ਡੈਡੀ ਤੋਂ ਵੀ ਡਰਦੀ ਸੀ, ਜਦ ਕਿ ਮੰਮੀ ਡੈਡੀ ਤਾਂ ਪਹਿਲਾਂ ਹੀ ਮੇਰਾ ਵਿਆਹ ਕਰਨਾ ਚਾਹੁੰਦੇ ਸੀ। ਪਰ ਹੁਣ ਮੈਂ ਆਪਣੇ ਮੰਮੀ ਡੈਡੀ ਨੂੰ ਇਹ ਗੱਲ ਨੂੰ ਦੱਸਣ ਤੋਂ ਡਰਦੀ ਸੀ। ਇੱਕ ਦੋ ਵਾਰ ਕੋਸ਼ਿਸ਼ ਵੀ ਕੀਤੀ ਸੀ, ਪਰ ਨਹੀਂ ਦੱਸ ਪਾਈ। ਹੌਲੀ-ਹੌਲੀ ਸਾਡਾ ਰਿਸ਼ਤਾ ਇਸ ਤਰ੍ਹਾਂ ਚੱਲਦਾ ਰਿਹਾ। ਇੱਕ ਦਿਨ ਅਜਿਹਾ ਆਇਆ ਜਿਸ ਦਿਨ ਸਾਡੇ ਦੋਵਾਂ ਦੇ ਰਿਸ਼ਤੇ ਬਾਰੇ ਘਰ ਪਤਾ ਲੱਗ ਗਿਆ। ਜਦੋਂ ਅਸੀਂ ਦੋਵੇਂ ਜਾਣੇ ਇਕੱਠੇ ਬੈਠ ਕੇ ਚਾਹ ਪੀ ਰਹੇ ਸੀ, ਗੱਲਾਂ ਬਾਤਾਂ ਕਰ ਰਹੇ ਸੀ, ਕਿਸੇ ਨੇ ਬੈਂਕ ਵਿੱਚੋਂ ਜਾ ਕੇ ਸਾਡੇ ਘਰ ਚੁਗਲੀ ਕਰ ਦਿੱਤੀ ਤੇ ਉਸ ਦਿਨ ਜਦੋਂ ਮੈਂ ਘਰ ਵਾਪਸ ਗਈ ਤਾਂ ਮੇਰੇ ਜੇਠ ਤੇ ਜਠਾਣੀ ਮੈਨੂੰ ਬਹੁਤ ਗਲਤ-ਮਲਤ ਬੋਲ ਰਹੇ ਸੀ ਤੇ ਮੈਨੂੰ ਕਹਿਣ ਲੱਗੇ ਕਿ ਤੂੰ ਮੂੰਹ ਕਾਲਾ ਕਰਾਉਂਦੀ ਆ ਉੱਥੇ ਤੇ ਅੱਜ ਤੋਂ ਬਾਅਦ ਬੈਂਕ 'ਚ ਜਾ ਕੇ ਵਿਖਾਈਂ। ਤੇ ਮੇਰੇ ਸੱਸ ਸਹੁਰੇ ਨੇ ਮੈਨੂੰ ਦੋਵਾਂ ਨੇ ਫੜ ਕੇ ਬਹੁਤ ਜ਼ਿਆਦਾ ਕੁੱਟਿਆ, ਇੰਨਾ ਕੁ ਜ਼ਿਆਦਾ ਕੁੱਟਿਆ ਕਿ ਮੇਰੇ ਦਿਲ ਵਿੱਚ ਉਹਨਾਂ ਲਈ ਬਦਦੁਆਵਾਂ ਨਿਕਲ ਗਈਆਂ। ਉਹਨਾਂ ਨੇ ਮੇਰੇ ਮੰਮੀ ਡੈਡੀ ਨੂੰ ਵੀ ਫੋਨ ਕਰਕੇ ਬੁਲਾ ਲਿਆ ਤੇ ਮੈਂ ਆਪਣੇ ਮੰਮੀ ਡੈਡੀ ਨੂੰ ਸਭ ਕੁਝ ਦੱਸ ਦਿੱਤਾ ਕਿ ਮੈਂ ਉਸ ਬੰਦੇ ਨੂੰ ਪਿਆਰ ਕਰਦੀ ਹਾਂ ਤੇ ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਮੇਰੇ ਮੰਮੀ ਡੈਡੀ ਨੇ ਵੀ ਮੈਨੂੰ ਬਹੁਤ ਜ਼ਿਆਦਾ ਕੁੱਟਿਆ ਕਿਉਂਕਿ ਉਹ ਵੀ ਮੇਰੀ ਸੱਸ ਤੇ ਸਹੁਰੇ ਦੇ ਪਿੱਛੇ ਲੱਗ ਚੁੱਕੇ ਸੀ। ਉਹ ਕਹਿਣ ਲੱਗੇ ਕਿ ਜਦ ਅਸੀਂ ਤੇਰਾ ਵਿਆਹ ਕਰਦੇ ਸੀ, ਤੂੰ ਵਿਆਹ ਲਈ ਹਾਂ ਨਹੀਂ ਕੀਤੀ ਤੇ ਹੁਣ ਤੂੰ ਬਾਹਰ ਮੂੰਹ ਕਾਲਾ ਕਰਾਉਣ ਲੱਗ ਪਈ ਆਂ। ਮੈਂ ਆਪਣੇ ਡੈਡੀ ਨੂੰ ਬੜਾ ਸਮਝਾਇਆ, ਪਰ ਮੇਰੀ ਗੱਲ ਕਿਸੇ ਨੇ ਨਾ ਸੁਣੀ। ਹੁਣ ਮੇਰਾ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਸੀ। ਮੇਰਾ ਮੋਬਾਈਲ ਫੋਨ ਵੀ ਮੇਰੇ ਜੇਠ ਨੇ ਫੜ ਲਿਆ ਸੀ। ਮੈਨੂੰ ਹੈਪੀ ਦੀ ਬੜੀ ਯਾਦ ਆਉਂਦੀ ਰਹਿੰਦੀ ਸੀ। ਮੈਂ ਸੋਚਦੀ ਰਹਿੰਦੀ ਸੀ ਕਿ ਸ਼ਾਇਦ ਹੁਣ ਉਹ ਵੀ ਮੈਨੂੰ ਭੁੱਲ ਜਾਊਗਾ, ਪਰ ਉਹਨੇ ਅਜਿਹਾ ਨਹੀਂ ਕੀਤਾ। ਕਾਫੀ ਦਿਨ ਮੇਰੇ ਘਰ ਰਹਿਣ ਤੋਂ ਬਾਅਦ ਜਦੋਂ ਉਹਨੂੰ ਲੱਗਿਆ ਕਿ ਉਹ ਬੈਂਕ ਨਹੀਂ ਆ ਰਹੀ ਤੇ ਮੇਰਾ ਫੋਨ ਵੀ ਬੰਦ ਹੋ ਗਿਆ, ਉਹ ਸਮਝ ਗਿਆ ਸੀ ਕਿ ਜ਼ਰੂਰ ਘਰ ਵਿੱਚ ਕੋਈ ਗੱਲ ਹੋਈ ਹੋਣੀ ਆ। ਇਸ ਤਰ੍ਹਾਂ ਹੀ ਕਾਫੀ ਦਿਨ ਲੰਘ ਗਏ। ਕਾਫੀ ਦਿਨ ਲੰਘਣ ਤੋਂ ਬਾਅਦ ਅਚਾਨਕ ਮੇਰੇ ਮੰਮੀ ਡੈਡੀ ਸਾਡੇ ਘਰ ਆਏ ਤੇ ਮੈਨੂੰ ਕਹਿਣ ਲੱਗੇ ਕਿ ਤਿਆਰ ਹੋ ਜਾ, ਅਸੀਂ ਤੈਨੂੰ ਲੈਣ ਲਈ ਆਏ ਹਾਂ।
ਤਾਂ ਮੇਰੀ ਸੱਸ ਕਹਿਣ ਲੱਗੀ ਕਿ ਉੱਥੇ ਤੁਸੀਂ ਇਹਦੇ ਤੋਂ ਕੀ ਕਰਾਉਣਾ ਆ, ਹੋਰ ਵੀ ਪਤਾ ਨਹੀਂ ਕੀ ਕੀ ਮੇਰੇ ਬਾਰੇ ਬੋਲ ਰਹੇ ਸੀ। ਤਾਂ ਮੇਰੇ ਡੈਡੀ ਨੇ ਇੱਕੋ ਗੱਲ ਕਹੀ ਕਿ ਮੈਂ ਆਪਣੀ ਧੀ ਨੂੰ ਅੱਗੇ ਵਿਆਹੁਣਾ ਚਾਹੁੰਦਾ, ਜੇ ਤੁਹਾਡੀ ਰਜ਼ਾਮੰਦੀ ਹੈ ਤਾਂ ਠੀਕ ਆ, ਕਿਉਂਕਿ ਉਹ ਮੁੰਡਾ ਬਹੁਤ ਵਧੀਆ ਬੈਂਕ ਮੁਲਾਜ਼ਮ ਆ ਤੇ ਉੱਪਰ ਦੀ ਉਹ ਮੇਰੀ ਦੋਹਤੀ ਨੂੰ ਵੀ ਨਾਲ ਰੱਖਣ ਲਈ ਤਿਆਰ ਆ। ਜਦੋਂ ਮੇਰੀ ਸੱਸ ਨੇ ਇਹ ਗੱਲ ਸੁਣੀ ਤਾਂ ਉਹ ਗੁੱਸੇ ਨਾਲ ਭਰ ਗਈ ਤੇ ਕਹਿਣ ਲੱਗੀ, ਅਸੀਂ ਆਪਣੀ ਕੁੜੀ ਕਿਸੇ ਨੂੰ ਨਹੀਂ ਦੇਣੀ, ਸਾਡੀ ਕੁੜੀ ਸਾਡੇ ਕੋਲ ਹੀ ਰਹੇਗੀ। ਪਰ ਮੈਂ ਆਪਣੀ ਕੁੜੀ ਤੋਂ ਬਿਨਾਂ ਕਿਸੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਨਾ ਹੀ ਮੈਂ ਆਪਣੀ ਕੁੜੀ ਨੂੰ ਛੱਡ ਸਕਦੀ ਸੀ। ਉਸ ਦਿਨ ਘਰ ਵਿੱਚ ਕਾਫੀ ਰੌਲਾ ਪਿਆ। ਮੈਂ ਇਸ ਵਿਆਹ ਨੂੰ ਨਾ ਕਰ ਸਕਦੀ ਸੀ, ਪਰ ਆਪਣੀ ਧੀ ਨੂੰ ਨਹੀਂ ਛੱਡ ਸਕਦੀ ਸੀ। ਇਸ ਕਰਕੇ ਘਰ ਵਿੱਚ ਕਾਫੀ ਕਲੇਸ਼ ਹੋਇਆ। ਮੇਰੀ ਸੱਸ ਜਾਣਬੁੱਝ ਕੇ ਇਹ ਸਭ ਕਰਦੀ ਸੀ ਤਾਂ ਕਿ ਮੈਂ ਦੂਸਰੀ ਜਗ੍ਹਾ ਵਿਆਹ ਨਾ ਕਰਵਾਵਾਂ ਤੇ ਹਮੇਸ਼ਾ ਸਾਰੀ ਜ਼ਿੰਦਗੀ ਉਹਨਾਂ ਦੀ ਨੌਕਰ ਬਣ ਕੇ ਰਹਾਂ। ਮੇਰੇ ਡੈਡੀ ਧੱਕੇ ਨਾਲ ਮੈਨੂੰ ਉਸ ਘਰ ਵਿੱਚੋਂ ਲੈ ਗਏ। ਕੁੜੀ ਨੂੰ ਵੀ ਅਸੀਂ ਸਕੂਲੋਂ ਨਾਲ ਹੀ ਲੈ ਗਏ ਤੇ ਅਗਲੇ ਦਿਨ ਹੈਪੀ ਆਪਣਾ ਸਾਰਾ ਪਰਿਵਾਰ ਲੈ ਕੇ ਸਾਡੇ ਘਰ ਆ ਗਿਆ ਤੇ ਮੈਨੂੰ ਕਹਿਣ ਲੱਗਾ, ਤੂੰ ਬੇਫਿਕਰ ਰਹਿ, ਹੁਣ ਸਭ ਕੁਝ ਠੀਕ ਹੋਊਗਾ, ਹੁਣ ਆਪਣਾ ਵਿਆਹ ਹੋ ਜਾਊਗਾ। ਮੈਂ ਹੈਪੀ ਨੂੰ ਕਿਹਾ ਕਿ ਤੁਹਾਨੂੰ ਮੇਰੇ ਪੇਕੇ ਪਰਿਵਾਰ ਬਾਰੇ ਕਿਵੇਂ ਪਤਾ ਲੱਗਾ? ਹੈਪੀ ਕਹਿਣ ਲੱਗਾ, ਜਦੋਂ ਤੂੰ ਫੋਨ ਬੰਦ ਕਰ ਲਿਆ ਤਾਂ ਮੈਨੂੰ ਪਤਾ ਲੱਗ ਗਿਆ ਕਿ ਜ਼ਰੂਰ ਘਰ ਵਿੱਚ ਕੋਈ ਗੱਲ ਹੋਣੀ ਆ। ਫਿਰ ਮੈਂ ਹੌਲੀ-ਹੌਲੀ ਪਤਾ ਕਰਕੇ ਤੇਰੇ ਪੇਕਿਆਂ ਦੇ ਘਰ ਪਹੁੰਚਿਆ ਤੇ ਤੇਰੇ ਮੰਮੀ ਡੈਡੀ ਨੂੰ ਸਾਰੀ ਗੱਲ ਸਮਝਾਈ ਤੇ ਉਹ ਵੀ ਸਮਝ ਗਏ। ਨਾਲੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਧੀ ਦੇ ਨਾਲ-ਨਾਲ ਮੈਂ ਉਹਦੀ ਧੀ ਨੂੰ ਵੀ ਨਾਲ ਰੱਖਾਂਗਾ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਬਹੁਤ ਖੁਸ਼ ਹੋਈ। ਮੇਰੇ ਮੰਮੀ ਡੈਡੀ ਨੇ ਖੁਸ਼ੀ-ਖੁਸ਼ੀ ਮੇਰਾ ਵਿਆਹ ਉਸ ਮੁੰਡੇ ਨਾਲ ਕਰ ਦਿੱਤਾ ਤੇ ਮੇਰੀ ਸੱਸ, ਸਹੁਰਾ ਤੇ ਜੇਠ ਜਠਾਣੀ ਨੂੰ ਵੀ ਉਸ ਵਿਆਹ 'ਤੇ ਬੁਲਾਇਆ ਸੀ, ਪਰ ਉਹ ਨਹੀਂ ਆਏ। ਪਰ ਸਾਨੂੰ ਹੁਣ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ, ਉਹਨਾਂ ਨੂੰ ਫ੍ਰੀ ਦੀ ਨੌਕਰ ਜੋ ਮਿਲੀ ਹੋਈ ਸੀ। ਇਸ ਕਰਕੇ ਉਹ ਮੇਰੇ ਤੋਂ ਖੁਸ਼ ਨਹੀਂ ਸੀ। ਉਹ ਹਮੇਸ਼ਾ ਸਾਰੀ ਜ਼ਿੰਦਗੀ ਮੈਨੂੰ ਆਪਣੀ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਸੀ। ਪਰ ਹੈਪੀ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਉਹਨੇ ਮੇਰੀ ਧੀ ਨੂੰ ਵੀ ਆਪਣੀ ਧੀ ਵਾਂਗ ਪਿਆਰ ਕੀਤਾ। ਤੇ ਮੇਨ ਗੱਲ ਇਹ ਸੀ ਕਿ ਹੈਪੀ ਦੇ ਪਰਿਵਾਰ ਵਾਲੇ ਬੜੇ ਚੰਗੇ ਸੀ। ਉਹਨਾਂ ਨੇ ਵੀ ਮੈਨੂੰ ਖੁਸ਼ੀ-ਖੁਸ਼ੀ ਅਪਣਾ ਲਿਆ ਤੇ ਕਦੇ ਵੀ ਮੈਨੂੰ ਕਿਸੇ ਦੀ ਵਿਧਵਾ ਹੋਣ ਦਾ ਅਹਿਸਾਸ ਨਹੀਂ ਹੋਣ ਦਿੱਤਾ। ਉਹਨਾਂ ਨੇ ਹਮੇਸ਼ਾ ਮੈਨੂੰ ਧੀ ਬਣਾ ਕੇ ਰੱਖਿਆ। ਹੈਪੀ ਨੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਦਿੱਤੀਆਂ ਤੇ ਮੇਰੇ ਲਈ ਉਹ ਰੱਬ ਬਣ ਕੇ ਆਇਆ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।